खाया और फिर बाहर गया खेलने गली में, तो वहाँ से उसको बोलता कि चलो तुम्हें खरगोश दिखाता हूँ।
ਦੇ ਛੋਟੇ ਬੱਚੇ ਦੇ ਨਾਲ ਦੁਸ਼ਕਰਮ ਕੀਤਾ ਗਿਆ ਹੈ। ਅਸੀਂ ਉੱਥੇ ਮੌਕੇ ਤੇ ਗਏ, ਮੌਕੇ ਦੇ ਵਿੱਚ ਬਹੁਤ ਸਾਰੇ ਲੋਕ ਇਕੱਠੇ ਸੀਗੇ।
उसके बाद वो बच्चा घर पे आया तो बोलता, मम्मी मुझे लैटरिन लगा है, बहुत दर्द हो रहा है।
ਐਸੇ ਅਪਰਾਧੀ ਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤਾਂ ਜੋ ਸਮਾਜ ਦੇ ਵਿੱਚ ਐਸੇ ਭੇੜੀਏ ਲੋਕ ਜੋ ਇਸ ਤਰ੍ਹਾਂ ਦਾ ਘਿਨੌਣਾ ਅਪਰਾਧ ਕਰਦੇ ਨੇ, ਉਹਨਾਂ ਨੂੰ ਇੱਕ ਮੈਸੇਜ ਜਾਵੇ। ਤੇ ਉਸ ਨੂੰ ਛੱਡਿਆ ਨਹੀਂ ਜਾਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਨੂੰ ਐਜ਼ ਏ ਅਡਲਟ ਟਰੀਟ ਕੀਤਾ ਜਾਏਗਾ। ਇਸ ਦੇ ਵਿੱਚ ਜਿਹੜੀ ਉਹਨੂੰ ਸਜ਼ਾ ਜੋ ਇੱਕ ਵੱਡੇ ਅਡਲਟ ਨੂੰ ਮਿਲਦੀ ਆ, ਉਹੀ 20 ਸਾਲ ਦੀ ਸਜ਼ਾ ਜਿਹੜੀ ਆ ਉਹ ਬੱਚੇ ਨੂੰ ਮਿਲੇਗੀ। ਇਸ ਕਰਕੇ ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਹਾਂ, ਪੁਲਿਸ ਨੂੰ ਇਹੀ ਅਪੀਲ ਕੀਤੀ ਕਿ ਦੇਖੋ, ਇਹ ਕੋਈ ਚੋਰੀ ਦਾ ਮੁਕੱਦਮਾ ਨਹੀਂ ਹੈ, ਕੋਈ ਲੜਾਈ ਜਾਂ ਕੁੱਟਮਾਰ ਦਾ ਮੁਕੱਦਮਾ ਨਹੀਂ ਹੈ, ਸਮਾਜ ਦੇ ਖਿਲਾਫ ਔਰ ਬੜਾ ਸੈਂਸਿਟਿਵ ਇਸ਼ੂ ਹੈ।
मैं याद दिलाना चाहूँगा 2 साल पहले की घटना भी, जो 3 साल की बच्ची के साथ रेप हुआ था, तो ये थाना ने बहुत ही सपोर्ट किया था। इसकी आवाज़ गूंजेगी, इसलिए मैं चाहूँगा कि पुलिस प्रशासन हल्के में ना ले और कार्रवाई करें। और
में सबसे पहले हम अगर उसके पर्दे के पीछे देखें तो आपने देखा होगा कि वो जो बच्चे होते हैं वो अपने माँ बाप के कहने से बाहर होते हैं।
ਮੈਂ ਗੌਰਮੈਂਟ ਤੋਂ ਇਹੀ ਮਤਲਬ ਕਹਾਂਗਾ, ਮਾਨ ਸਰਕਾਰ ਤੋਂ, ਕਿ ਤੁਸੀਂ ਕਹਿ ਰਹੇ ਹੋ ਕਿ ਅਸੀਂ ਨਸ਼ੇ ਖਤਮ ਕਰਤੇ, ਪਰ ਆ ਨਸ਼ੇ ਨੇ ਦੇਖ ਲਓ ਜੀ, ਨਸ਼ਾ ਕਰਕੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਉਹ ਕੀ ਕਰ ਰਹੇ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਇੰਟਰਨੈਟ ਦਾ ਜ਼ਮਾਨਾ ਆ। ਇੰਟਰਨੈਟ ਨੇ ਜਿੱਥੇ ਲੋਕਾਂ ਨੂੰ ਆਪਣੇ ਕਾਰੋਬਾਰ ਵਧਾਉਣ ਵਾਸਤੇ ਬਹੁਤ ਹੀ ਫਾਇਦਾ ਪਹੁੰਚਾਇਆ ਹੈ, ਉੱਥੇ ਕਿਤੇ ਨਾ ਕਿਤੇ ਇੰਟਰਨੈਟ ਦੇ ਨੁਕਸਾਨ ਵੀ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਵੀਡੀਓਜ਼ ਐਸੀਆਂ ਚੱਲਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਬੱਚੇ ਖਰਾਬ ਹੋ ਰਹੇ ਨੇ। ਬੱਚਿਆਂ ਦੇ ਜਿਹੜੇ ਕਈ ਐਸੀਆਂ ਸਾਈਟਾਂ ਵੀ ਨੇ ਜਿੱਥੇ ਬੱਚਿਆਂ ਨੇ ਜਿਹੜੀਆਂ ਵੀਡੀਓ ਦੇਖ ਕੇ ਤੇ ਆਪਣੇ ਜਿਹੜੇ ਹੈਗੇ ਆ ਉਤੇਜਨਾ ਭਰੀਆਂ ਵੀਡੀਓ ਦੇਖ ਕੇ ਤੇ ਜਿਹੜੇ ਹੈਗੇ ਆ ਗਲਤ ਕੰਮਾਂ ਦੇ ਵਿੱਚ ਲੱਗ ਗਏ ਨੇ। ਇੱਕ ਐਸਾ ਹੀ ਮਾਮਲਾ ਥਾਣਾ ਡਾਬਾ ਦੇ ਏਰੀਏ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ 7 ਸਾਲ ਦੇ ਬੱਚੇ ਨਾਲ 15 ਸਾਲ ਦੇ ਬੱਚੇ ਨੇ ਹੀ ਕੁਕਰਮ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਤੇ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰ ਮੌਜੂਦ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਇੱਥੇ ਆਜੋ ਭੈਣ ਜੀ। ਤੇ ਇਹ ਕੀ ਆਪਣਾ ਨਾਮ ਨਹੀਂ ਦੱਸਣਾ ਤੁਸੀਂ, ਕਿਉਂਕਿ ਅਸੀਂ ਆਇਡੈਂਟੀ ਅਸੀਂ ਨਹੀਂ ਸ਼ੋਅ ਕਰ ਸਕਦੇ। ਬਸ ਇਹ ਦੱਸਣਾ ਹੈ ਵੀ ਨਾ ਤੁਸੀਂ ਬੱਚੇ ਦਾ ਨਾਮ ਦੱਸਣਾ ਹੈ ਤੇ ਨਾ ਹੀ ਕਿਸੇ ਹੋਰ ਦਾ, ਬਸ ਤੁਸੀਂ ਇਹ ਦੱਸਣਾ ਵੀ ਮਾਮਲਾ ਕੀ ਹੋਇਆ ਤੇ ਕਦੋਂ ਹੋਇਆ ਵਾ।
ਮਾਮਲਾ ਕੱਲ ਸ਼ਾਮ ਨੂੰ ਹੋਇਆ ਵਾ।
ਹਾਂਜੀ।
7:30 ਵਜੇ ਦਾ। जब बच्चा ट्यूशन से आया, ट्यूशन से आके घर में खेल रहा था, गली में खेलने के आया, बोलता मम्मी मुझे खाना चाहिए। मैंने उसे खाना निकाल के दिया, तो फिर खाया और फिर बाहर गया खेलने गली में, तो वहाँ से उसको बोलता कि चलो तुम्हें खरगोश दिखाता हूँ मैं। फिर छत पे लेके गया, उस गलत काम किया उसके साथ। उसके बाद वो बच्चा घर पे आया तो बोलता मम्मी मुझे लैटरिन लगा है, बहुत दर्द हो रहा है।
लैटरिन में जब बैठा तो उसको था, तो मैं बोली क्या खाए हो, कुछ मुझे लगा गड़बड़ है। तो बाद में मैं सोची कोई चीज़ उज खाया होगा तो उसके वजह से पेट पूट दर्द हो रहा होगा। बोल रहा था पेट दर्द हो रहा है। बाद में जब के देखी जब
आपने क्यों शिकायत की है पुलिस थाने में जाके?
जी हाँ जी सर, शिकायत किए हैं।
तो क्या पुलिस ने कार्रवाई की?
पुलिस ने अभी रिपोर्ट लिखे हैं, अभी ये भेज रहे हैं अभी मेडिकल के लिए।
मेडिकल के लिए? अच्छा।
जी सर।
तो क्या आप प्रशासन से क्या मांग करते हो कोई?
मांग हमें इंसाफ चाहिए। आज मान लीजिए 14 बच्चे, 7 साल का बेटा है मेरा, उसके साथ किया है, कल किसी और लड़की के साथ कर सकता है, किसी और बच्चे के भी साथ कर सकता है। अभी उसको नहीं रोका गया तो आगे और भी कर सकता है ना। यही।
ਸੋ ਬਹੁਤ ਹੀ ਇਹ ਜਿਹੜੀ ਮੰਦਭਾਗੀ ਜਿਹੜੀ ਘਟਨਾ ਹੈਗੀ ਆ, ਇਹ ਥਾਣਾ ਡਾਬਾ ਦੇ ਏਰੀਏ 'ਚ ਵਾਪਰੀ ਆ। ਵਕੀਲ ਸਾਹਿਬ ਸਾਡੇ ਨਾਲ ਮੌਜੂਦ ਨੇ, ਕਿਉਂਕਿ ਇਹ ਇਸ ਤਰ੍ਹਾਂ ਦੇ ਮੁੱਦੇ ਉਠਾਉਂਦੇ ਰਹਿੰਦੇ ਨੇ, ਕਿਉਂਕਿ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਸਰ, ਕੀ ਕਹਿੰਦੇ ਹੋ ਤੁਸੀਂ, ਇਹ ਜਿਹੜਾ ਮਾਮਲਾ ਹੋਇਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੱਲ੍ਹ 31 ਮਈ 2025 ਨੂੰ ਸ਼ਾਮ ਨੂੰ ਵਕਤ 8 ਕੁ ਵਜੇ ਮੈਨੂੰ ਇਲਾਕਾ ਤੋਂ ਫੋਨ ਆਉਂਦਾ ਇਲਾਕੇ ਤੋਂ, ਤੇ ਮਾਲੂਮ ਹੁੰਦਾ ਕਿ ਇੱਕ 3 ਤੋਂ 4 ਸਾਲ ਦੇ ਛੋਟੇ ਬੱਚੇ ਦੇ ਨਾਲ ਦੁਸ਼ਕਰਮ ਕੀਤਾ ਗਿਆ ਹੈ। ਅਸੀਂ ਉੱਥੇ ਮੌਕੇ 'ਤੇ ਗਏ, ਮੌਕੇ ਦੇ ਵਿੱਚ ਬਹੁਤ ਸਾਰੇ ਲੋਕ ਇਕੱਠੇ ਸੀਗੇ ਤੇ ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ। ਛੋਟੇ ਬੱਚੇ ਕੋਲੋਂ ਜਦੋਂ ਪਰਸਨਲੀ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਅੰਕਲ ਜੀ, ਇਸ ਆਰੋਪੀ ਨੇ ਮੇਰੀ ਪੈਂਟ ਉਤਾਰ ਕੇ ਮੇਰੇ ਪ੍ਰਾਈਵੇਟ ਪਾਰਟ ਦੇ ਵਿੱਚ ਇਨਸਰਟ ਕਰ ਦਿੱਤਾ। ਤੇ ਇਸ ਤਰ੍ਹਾਂ ਦਾ ਜਿਹੜਾ ਅਪਰਾਧ ਹੈ ਬਹੁਤ ਹੀ ਘਿਨੌਨਾ ਅਪਰਾਧ ਹੈ, ਔਰ ਅੱਜ ਕਿਉਂਕਿ ਇਹ ਸਮਾਜ ਦੇ ਖਿਲਾਫ ਅਪਰਾਧ ਹੈ, ਕੇਅਰ ਐਂਡ ਪ੍ਰੋਟੈਕਸ਼ਨ ਜਿਹੜੇ ਬੱਚੇ ਦੇ ਬਹੁਤ ਜ਼ਰੂਰੀ ਹੈ। ਔਰ ਅਕਸਰ ਸਾਰਿਆਂ ਦੇ ਬੱਚੇ ਜਿਹੜੇ ਆ ਗਲੀਆਂ 'ਚ ਖੇਡਦੇ ਨੇ, ਬੱਚੇ ਸਾਰਿਆਂ ਦੇ ਸਾਂਝੇ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਐਸੇ ਅਪਰਾਧੀ ਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤਾਂ ਜੋ ਸਮਾਜ ਦੇ ਵਿੱਚ ਐਸੇ ਭੇੜੀਏ ਲੋਕ ਜੋ ਇਸ ਤਰ੍ਹਾਂ ਦਾ ਘਿਨੌਨਾ ਅਪਰਾਧ ਕਰਦੇ ਨੇ, ਉਹਨਾਂ ਨੂੰ ਇੱਕ ਮੈਸੇਜ ਜਾਵੇ ਕਿ ਕਿਸੇ ਵੀ ਬੱਚੇ ਦੇ ਨਾਲ ਕੋਈ ਵੀ ਭਵਿੱਖ ਦੇ ਵਿੱਚ ਗਲਤ ਕੰਮ ਨਾ ਕਰ ਸਕੇ। ਔਰ ਮੈਂ ਦੱਸਣਾ ਚਾਹੁੰਦਾ ਕਿ ਜੋ ਕੋਈ ਐਸੀ ਮਾਨਸਿਕਤਾ ਕਿਸੇ ਬੱਚੇ ਦੇ ਦਿਮਾਗ ਦੇ ਵਿੱਚ ਵੀ ਆਉਂਦਾ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਜਿਸ ਤਰ੍ਹਾਂ ਆਪ ਜੀ ਨੇ ਕਿਹਾ ਕਿ ਅਸ਼ਲੀਲ ਵੀਡੀਓ ਦੇਖ ਕੇ ਬੱਚਿਆਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਗੰਦੇ ਖਿਆਲ ਆਉਂਦੇ ਨੇ, ਤਾਂ 15 ਸਾਲ ਤੋਂ ਵੱਡਾ ਕੋਈ ਵੀ ਬੱਚਾ, 2012 ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਨਿਰਭਇਆ ਕਾਂਡ ਦੇ ਵਿੱਚ ਕਿ 15 ਸਾਲ ਤੋਂ ਬੱਚਾ ਵੱਡਾ ਹੋਵੇ ਔਰ ਉਹ ਰੇਪ ਕਰਦਾ ਹੋਵੇ ਜਾਂ ਕਿਸੇ, ਇਹ ਨਹੀਂ ਕਿ ਪੈਨੀਟ੍ਰੇਸ਼ਨ ਜ਼ਰੂਰੀ ਆ, ਕਿਸੇ ਦੇ ਪ੍ਰਾਈਵੇਟ ਪਾਰਟ, ਆਪਣਾ ਪ੍ਰਾਈਵੇਟ ਪਾਰਟ ਕਿਸੇ ਦੇ ਜਿਸਮ ਦੇ ਨਾਲ ਟੱਚ ਕਰਦਾ ਹੋਵੇ ਤੇ ਉਸ ਨੂੰ ਛੱਡਿਆ ਨਹੀਂ ਜਾਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਨੂੰ ਐਜ਼ ਏ ਅਡਲਟ ਟਰੀਟ ਕੀਤਾ ਜਾਏਗਾ। ਇਸ ਦੇ ਵਿੱਚ ਜਿਹੜੀ ਉਹਨੂੰ ਸਜ਼ਾ ਜੋ ਇੱਕ ਵੱਡੇ ਅਡਲਟ ਨੂੰ ਮਿਲਦੀ ਆ, ਉਹੀ 20 ਸਾਲ ਦੀ ਸਜ਼ਾ ਜਿਹੜੀ ਆ ਉਹ ਬੱਚੇ ਨੂੰ ਮਿਲੇਗੀ। ਇਸ ਕਰਕੇ ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਹਾਂ ਕਿ ਆਪ ਲੋਕ ਇਸ ਤਰ੍ਹਾਂ ਦਾ ਜਿਹੜਾ ਗੰਦਾ ਅਪਰਾਧ ਹੈ, ਜਿਹੜੀ ਆਹ ਵਿਚਲਿਤ ਕਰਨ ਵਾਲੀਆਂ ਜਾਂ ਗੰਦੀਆਂ ਵੀਡੀਓ, ਅਸ਼ਲੀਲ ਵੀਡੀਓ, ਇਸ ਤੋਂ ਦੂਰ ਰਹੋ। ਤੇ ਸਮਾਜ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਲੋਕ ਜੇ ਕੋਈ ਬੱਚੇ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਕਰਦੀ ਹੈ ਤਾਂ ਉਹਨਾਂ ਦਾ ਸਹਿਯੋਗ ਜ਼ਰੂਰ ਕਰੋ। ਕਿਸੇ ਵੀ ਤਰ੍ਹਾਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਪੁਲਿਸ ਤੁਹਾਡੇ ਨਾਲ ਹੈ, ਕੋਰਟ ਤੁਹਾਡੇ ਨਾਲ ਹੈ, ਪ੍ਰਸ਼ਾਸਨ ਤੁਹਾਡੇ ਨਾਲ ਆ, ਸਮਾਜਿਕ ਲੋਕ ਤੁਹਾਡੇ ਨਾਲ ਨੇ ਜੀ।
ਸਰ, ਵਕੀਲ ਸਾਹਿਬ, ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਹੈ? ਤੁਸੀਂ ਥਾਣੇ ਵੀ ਆਏ ਹੋ ਪਰਿਵਾਰ ਦੇ ਨਾਲ।
ਅਸੀਂ ਕੱਲ੍ਹ ਰਾਤ ਨੂੰ ਇੱਥੇ ਆਏ ਸੀਗੇ ਤੇ ਉਸ ਤੋਂ ਬਾਅਦ ਅੱਜ ਸਵੇਰੇ ਫੇਰ ਦੁਬਾਰਾ ਇੱਥੇ ਆਏ ਆ ਤੇ ਜਿਹੜਾ ਆਰੋਪੀ ਹੈ, ਆਰੋਪੀ ਨੇ ਇਹਨਾਂ ਨੂੰ ਫੜਿਆ ਹੋਇਆ ਹੈ ਤੇ ਅਸੀਂ ਪੁਲਿਸ ਨੂੰ ਇਹੀ ਅਪੀਲ ਕੀਤੀ ਕਿ ਦੇਖੋ, ਇਹ ਕੋਈ ਚੋਰੀ ਦਾ ਮੁਕੱਦਮਾ ਨਹੀਂ ਹੈ, ਕੋਈ ਲੜਾਈ ਜਾਂ ਕੁੱਟਮਾਰ ਦਾ ਮੁਕੱਦਮਾ ਨਹੀਂ ਹੈ, ਸਮਾਜ ਦੇ ਖਿਲਾਫ ਔਰ ਬੜਾ ਸੈਂਸਿਟਿਵ ਇਸ਼ੂ ਹੈ। ਇਹ ਜਿਹੜੀ ਕ੍ਰਾਈਮ ਰਿਪੋਰਟ ਹੈ, ਇਹ ਦਿੱਲੀ ਤੱਕ ਜਾਣੀ ਹੈ ਕਿ ਕਿਸ ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਰਿਪੋਰਟ ਆ, ਤੁਸੀਂ ਇਹਨੂੰ ਹਲਕੇ 'ਚ ਨਾ ਲਓ ਔਰ ਬਿਲਕੁਲ ਇਹਦੀ ਕਾਰਵਾਈ ਕਰੋ। ਜੇ ਪੁਲਿਸ ਇਹਦੇ ਖਿਲਾਫ ਕਿਸੇ ਵੀ ਤਰ੍ਹਾਂ ਕੰਪਰੋਮਾਈਜ਼ ਕਰਾਉਣ ਦੀ, ਕੋਈ ਪ੍ਰੈਸ਼ਰ ਕਰਾਉਣ ਦੀ ਜਾਂ ਇਸ ਤੋਂ ਆਪਣੀ ਡਿਊਟੀ ਨਹੀਂ ਕਰਦੀ, ਤੇ ਅਸੀਂ ਉਹਦੇ ਖਿਲਾਫ ਵੀ ਡਟ ਕੇ ਖੜਾ ਆ। ਇਹ ਸੁਨੇਹਾ ਅਸੀਂ ਪੁਲਿਸ ਨੂੰ ਦੇਤਾ ਸੀਗਾ, ਪਰਿਵਾਰ ਦੇ ਨਾਲ ਖੜੇ ਹੋਏ ਆ ਔਰ ਪੁਲਿਸ ਨੇ ਇਸ ਚੀਜ਼ ਨੂੰ ਸਮਝਦੇ ਹੋਏ ਵੀ ਮਾਮਲਾ ਬਹੁਤ ਸੈਂਸਿਟਿਵ ਆ, ਪੁਲਿਸ ਨੇ ਸਾਨੂੰ ਬਿਲਕੁਲ ਆਸ਼ਵਾਸਨ ਦਿੱਤਾ ਤੇ ਉਹਨਾਂ ਨੇ ਟੈਲੀਫੋਨ ਤੇ ਵੀ ਕਿਹਾ ਵੀ ਭਾਈ ਸਾਹਿਬ, ਅਸੀਂ ਵੀ ਇਸ ਚੀਜ਼ ਨੂੰ ਹਮਦਰਦੀ ਰੱਖਦੇ ਹਾਂ, ਇਸ ਤਰ੍ਹਾਂ ਦਾ ਅਪਰਾਧ ਨਹੀਂ ਹੋਣਾ ਚਾਹੀਦਾ। ਤੇ ਬੱਚੇ ਦਾ ਜਿਹੜਾ ਵਾ ਉਹ ਉਹਨਾਂ ਨੇ ਆਪਣੇ ਕੰਪਲੇਂਟ ਲਿਖ ਕੇ ਉਹਦੇ ਤੇ ਆਪਣੀ ਥਾਣੇ ਦੀ ਨੀਲੀ ਮੋਹਰ ਲਾ ਕੇ ਔਰ ਇੱਕ ਰੁੱਕਾ ਜਿਹੜਾ ਵਾ ਆਪਣੇ ਸਿਪਾਹੀ ਨੂੰ ਦੇ ਕੇ ਇਹ ਜਿਹੜੀ ਇਹਦੀ ਮਦਰ ਹੈ, ਇਹਦੇ ਨਾਲ ਭੇਜਣ ਨੂੰ ਉਹ ਤਿਆਰ ਨੇ। ਇਸ ਤੋਂ ਬਾਅਦ ਜਿਹੜੀ ਕਾਨੂੰਨੀ ਪ੍ਰਕਿਰਿਆ, ਇਹਦੇ ਤੇ ਪਰਚਾ ਦਰਜ ਹੋਏਗਾ ਔਰ ਇਹਨੂੰ ਭੇਜਿਆ ਜਾਏਗਾ। ਇਹ ਹਾਲੇ ਤੱਕ ਦਾ ਕੱਲ ਰਾਤ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਮਾਂ ਹੈ।
ਸਰ, ਕੁਝ ਬੋਲਣਾ ਚਾਹੁੰਦੇ ਹੋ ਤੁਸੀਂ ਕੁਝ? ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਰਿੰਦਰ ਜੀ, ਆਜੋ, ਤੁਸੀਂ ਬੋਲੋ।
सर, आज की डेट में जो कुरीतियाँ हो रही है, जैसे कि वकील साहब ने पहले ही सारी चीज़ें उन्होंने बोल दिया है, तो मैं तो एक चीज़ कहूँगा, पुलिस प्रशासन सख्ती से कार्रवाई करे। और मैं याद दिलाना चाहूँगा 2 साल पहले की घटना भी, जो 3 साल की बच्ची के साथ रेप हुआ था, तो ये थाना ने बहुत ही सपोर्ट किया था। और मैं यही चाहूँगा कि जैसे उस बच्ची के लिए पुलिस प्रशासन तत्पर रही थी, इस केस में भी अपने कानूनन प्रक्रिया से जो अपराध किया है उसके खिलाफ कार्रवाई करन, और नहीं करेंगे तो फिर हम प्रोटेस्ट करने के लिए पूरी समाज को लेकर, जितने इस एरिया में सोसाइटी हैं, जितने हमारे भाईचारे हैं, अगर पुलिस प्रशासन कोताही बरतेगी तो पुलिस प्रशासन के खिलाफ हम प्रोटेस्ट करेंगे और बच्चे को इंसाफ दिलाएंगे। सुप्रीम कोर्ट तक और केंद्र तक इसकी आवाज़ गूंजेगी। इसलिए मैं चाहूँगा कि पुलिस प्रशासन हल्के में ना ले और कार्रवाई करें। और इसमें एक होता है फास्ट ट्रैक केस, वहाँ तक भी जाएगी बात, लेकिन अभी फ़िलहाल है कि मेडिकल करवाना है। मेडिकल जबकि 24 घंटे के अंदर में हो जाना चाहिए था। शाम 7 बजे की घटना है, कंप्लेन गई थी, पुलिस प्रशासन को अब तक मेडिकल कर देना चाहिए था, लेकिन अभी तक नहीं किए हैं। चलो ठीक है, हम लोग आए यहाँ पे, अब पुलिस प्रशासन मेडिकल करे और बनती कार्रवाई करे। बहुत बहुत धन्यवाद।
ਹਾਂਜੀ ਸਰ, ਕੀ ਨਾਮ ਹੈ?
मैं टीम युवा समाज सेवा संस्था से वीरेंद्र कश्यप, और इस मामले में जो ये 15 साल के लड़के ने एक 7 साल के लड़की के साथ ही दुष्कर्म करने की जो कोशिश की या दुष्कर्म किया, ये तो चलो मेडिकल में आना है।
अगर हम इसको बड़े गौर से देखें तो इस तरह के जितने भी मामले सामने आते हैं, उसमें सबसे पहले हम अगर उसके पर्दे के पीछे देखें तो आपने देखा होगा कि वो जो बच्चे होते हैं वो अपने माँ बाप के कहने से बाहर होते हैं। माँ बाप ऐसे जो इस 15 साल के बच्चे ने दुष्कर्म करने की कोशिश की, माँ बाप इनका ध्यान नहीं देते हैं। सबसे इसमें जो दोष है बड़ा, वो माँ बाप का है। और जब इसके पीछे भी हम गए, इस 15 साल के बच्चे के पीछे घर तक हम पहुँचे तो पता लगा कि ये उनके कहने से बाहर है, कबूतरबाजी का शौक़ रखता है, दिन भर नशे करता है और इसी हालत में ये सब ये कर देते हैं। इसीलिए मैं एक आपके माध्यम से संदेश भी देना चाहूँगा Ludhiana Live के माध्यम से कि जहाँ हम अपने घर की बेटियों को, बहनों को हर चीज़ में पूछताछ करते हैं, हमेशा कहते हैं कि हाँ भी कहाँ जा रहे हो, कहाँ आ रहे हो, तो अपने बेटियों को पूछने के बजाय हम अपने बेटों को भी पूछना चालू करें, उनको अपने सिस्टम में रखें, उन्हें बताएं कि संस्कार क्या होते हैं। ये संस्कार ना होने का ही सबसे बड़ा कारण है जो इस तरह का घटना हुई।
ਸਹੀ ਹੈ, ਸਹੀ ਹੈ। ਸੋ ਅੱਛੀ ਗੱਲ ਹੈਗੀ ਹੈ ਜਿਹੜੀ ਇਹਨਾਂ ਨੇ ਕਹੀ ਹੈ, ਕਿਉਂਕਿ ਬੱਚਿਆਂ ਤੇ ਕੰਟਰੋਲ ਬਹੁਤ ਜ਼ਰੂਰੀ ਹੈ। ਤੇ ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸੱਜਣ ਕੁਮਾਰ, ਮੈਂ ਇਹ ਕਹਿਣਾ ਚਾਹ ਰਿਹਾ ਕਿ ਜੋ ਮਾਨ ਸਰਕਾਰ ਨੇ ਇੱਕ ਨੀਤੀ ਚਲਾਈ ਹੈ ਕਿ ਇੱਕ ਨਸ਼ਿਆਂ ਦੇ ਵਿਰੁੱਧ ਯੁੱਧ, ਅੱਜ ਕੱਲ੍ਹ ਤੁਸੀਂ ਦੇਖ ਲਓ ਕਿ ਬੱਚੇ ਨਸ਼ੇ ਕਰਕੇ ਇਹ ਦੁਸ਼ਕਰਮ ਮਤਲਬ ਕਰ ਰਹੇ ਆ। 4-5 ਸਾਲ ਦੇ ਬੱਚੇ ਦੇ ਨਾਲ ਇਹਨਾਂ ਨੇ ਇਹੋ ਜਿਹੀ ਮਤਲਬ ਮੰਦਭਾਗੀ ਘਟਨਾ ਇਹਨਾਂ ਨੇ ਕਰੀ ਹੈ। ਮੈਂ ਗੌਰਮੈਂਟ ਤੋਂ ਇਹੀ ਮਤਲਬ ਕਹਾਂਗਾ, ਮਾਨ ਸਰਕਾਰ ਤੋਂ, ਕਿ ਤੁਸੀਂ ਕਹਿ ਰਹੇ ਹੋ ਕਿ ਅਸੀਂ ਨਸ਼ੇ ਖਤਮ ਕਰਤੇ, ਪਰ ਆਹ ਨਸ਼ੇ ਨੇ ਦੇਖ ਲਓ ਜੀ, ਨਸ਼ਾ ਕਰਕੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਉਹ ਕੀ ਕਰ ਰਹੇ ਨੇ। ਅੱਜ ਮੈਂ ਇੱਕ ਵਕੀਲ ਹੋਣ ਦੇ ਨਾਤੇ ਮੈਂ ਥਾਣੇ ਆਇਆ ਔਰ ਥਾਣੇ ਆ ਕੇ ਮੈਂ ਇਹਨਾਂ ਨੂੰ, ਪੁਲਿਸ ਵਾਲਿਆਂ ਨੂੰ ਮੈਂ ਇਹ ਕਿਹਾ ਕਿ ਬੱਚੇ ਨੂੰ ਜਲਦ ਤੋਂ ਜਲਦ ਜੋ ਵੀ ਕਾਰਵਾਈ ਹੈ ਉਹ ਦਿੱਤਾ ਜਾਵੇ। ਔਰ ਮੈਂ ਫਾਸਟ ਟਰੈਕ ਤੇ ਉੱਤੇ ਹਰੇਕ ਮਤਲਬ ਆਪਣੇ ਜਿੰਨੀ ਵੀ ਸੁਸਾਇਟੀ ਹੈ ਉਹਨਾਂ ਨੂੰ ਕਹਾਂਗਾ ਜਲਦ ਤੋਂ ਜਲਦ ਇਸ ਜੋ ਮੰਦਭਾਗੀ ਘਟਨਾ ਵਾਪਰੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ। ਔਰ ਮੈਂ ਡਾਬੇ ਥਾਣੇ ਦੇ ਜਿਹੜੇ ਚੌਂਕੀ ਇੰਚਾਰਜ ਹੈ ਉਹਨਾਂ ਨੂੰ ਵੀ ਮਿਲ ਕੇ ਆਇਆ, ਉਹ ਵੀ ਮਤਲਬ ਕਾਫੀ ਸਪੋਰਟ ਕਰ ਰਹੇ ਆ ਤੇ ਹੁਣ ਅਸੀਂ ਬੱਚੇ ਨੂੰ ਲੈ ਕੇ ਸਿਵਲ ਹਸਪੀਟਲ ਮੈਡੀਕਲ ਕਰਵਾਉਣ ਵਾਸਤੇ ਜਾ ਰਹੇ ਆ।
ਚਲੋ ਠੀਕ ਹੈ। ਸੋ ਬੱਚਿਆਂ ਦੇ ਉੱਤੇ ਕੰਟਰੋਲ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਨੂੰ ਜਿਹੜਾ ਸਮਝਾਉਣਾ ਹੁੰਦਾ ਹੈ ਉਹ ਮਾਪਿਆਂ ਨੇ ਵੀ ਸੰਸਕਾਰ ਦੇਣੇ ਹੁੰਦੇ ਆ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਸੋ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦਾ ਕੀ ਕਹਿਣਾ ਹੈ, ਥਾਣੇ ਡਾਬੇ ਖੜੇ ਆ ਤੇ ਗੁਰਨੂਰ ਜੀ ਸਾਡੇ ਨਾਲ ਬੈਠੇ ਨੇ। ਸਰ, ਕੀ ਇਹ ਮਾਮਲਾ ਹੋਇਆ, ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਤੇ ਕਾਰਵਾਈ ਕੀ ਕਰ ਰਹੇ ਹੋ?
ਇੱਕ ਕੰਪਲੇਂਟ ਮਸੂਲ ਹੋਈ ਹੈ ਜੀ, ਬੱਚਾ ਹੈ, ਉਹਦੇ ਨਾਲ ਬਦਫੈਲੀ ਕਰਨ ਦੀ ਸੰਬੰਧੀ ਆਪਣਾ ਬਿਆਨ ਮਸੂਲ ਹੋਇਆ। ਮੈਡੀਕਲ ਕਰਵਾ ਕੇ ਜੇ ਐਸੀ ਸੂਰਤ ਹੋਈ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ। ਹਾਂਜੀ ਹਾਂਜੀ।
ਸੋ ਬੱਚਿਆਂ ਨੇ ਜੋ ਵੀ ਕੰਮ ਕੀਤਾ ਜਾਂ ਗਲਤ ਨਹੀਂ ਕੀਤਾ ਜਾਂ ਕੋਈ ਵੀ ਹੈ, ਪਰ ਮੋਬਾਈਲ ਇਹਦੇ ਵਿੱਚ ਬਹੁਤ ਮਾਇਨੇ ਰਖਾਉਂਦਾ ਹੈ, ਕਿਉਂਕਿ ਮੋਬਾਈਲ ਦੇ ਉੱਤੇ ਬਹੁਤ ਕੁਛ ਇਸ ਤਰ੍ਹਾਂ ਦਾ ਹੁੰਦਾ ਆ, ਆਪੱਤੀਜਨਕ ਹੁੰਦਾ ਵੀ ਜੋ ਕਿ ਬੱਚਿਆਂ ਦੀ ਪਹੁੰਚ ਤੋਂ ਬਾਹਰ ਹੋਣਾ ਚਾਹੀਦਾ ਆ। ਪਰ ਮੋਬਾਈਲ ਨੇ ਜਿੱਥੇ ਲੋਕਾਂ ਨੂੰ ਅੱਗੇ ਵਧਣ ਦਾ ਰਸਤਾ ਦਿਖਾਇਆ, ਤੇ ਉੱਥੇ ਹੀ ਕਿਤੇ ਨਾ ਕਿਤੇ ਇਹ ਜਿਹੜੀ ਮੋਬਾਈਲ ਦੀ ਇੰਟਰਨੈਟ ਦੀ ਜਿਹੜੀ ਸੁਵਿਧਾ ਹੈਗੀ ਆ ਉਹ ਬੱਚਿਆਂ ਨੂੰ ਵੀ ਖਰਾਬ ਕਰ ਰਹੀ ਹੈ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.